ਭਗਤ ਜੀ ਦਾ ਜੀਵਨ ਮਨੁੱਖਤਾ ਦੀ ਸੇਵਾ ਦਾ ਉਹ ਉੱਚਾ ਨੈਤਿਕ ਮਿਆਰ ਹੈ ਜੋ ਪੰਜਾਬ ਤੇ ਭਾਰਤ ਤੇ ਸਾਰੀ ਦੁਨੀਆ ਦੇ ਵਾਸੀਆਂ ਨੂੰ ਦੱਸਦਾ ਹੈ ਕਿ ਕਿਵੇਂ ਕਿਸੇ ਜੀਵਨ ਵਿੱਚ ਮਨੁੱਖੀ ਸੇਵਾ ਦੀ ਪੂਰਨਤਾ ਤੇ ਸੰਪੂਰਨਤਾ ਸਰਸ਼ਾਰ ਹੋ ਸਕਦੀ ਹੈ, ਕਿਵੇਂ ਮਨੁੱਖੀ ਜੀਵਨ ਤੇ ਸੇਵਾ ਇੱਕ ਹੋ ਸਕਦੇ ਹਨ, ਇੱਕ ਰੂਪ ਹੋ ਸਕਦੇ ਹਨ, ਕਿਵੇਂ ਸੇਵਾ ਕਿਸੇ ਜੀਵਨ ਦਾ ਕੇਂਦਰ ਬਿੰਦੂ ਬਣ ਸਕਦੀ ਹੈ। ਸੇਵਾ ਮਨੁੱਖੀ ਅਮਲ ਦਾ ਸਭ ਤੋਂ ਵਧੀਆ, ਸਭ ਤੋਂ ਸਰਵ ਉੱਤਮ ਰੂਪ ਹੈ ਤੇ ਅਸੀਂ ਇਹ ਅਮਲ ਭਗਤ ਪੂਰਨ ਸਿੰਘ ਜੀ ਦੇ ਜੀਵਨ ਵਿੱਚ ਸਾਕਾਰ ਹੋਇਆ ਵੇਖਦੇ ਹਾਂ। ਹੋਰ ਮੁਬਾਰਕ ਗੱਲ ਇਹ ਹੈ ਕਿ ਪਿੰਗਲਵਾੜਾ ਸੰਸਥਾ ਅੱਜ ਡਾਕਟਰ ਇੰਦਰਜੀਤ ਕੌਰ ਜੀ ਦੀ ਕਿਆਦਤ ਵਿੱਚ, ਜੋ ਭਗਤ ਜੀ ਦੀ ਬਰਸੀ ਦੇ ਸਮਾਗਮਾਂ ਦੀ ਲੜੀ ਵਿੱਚੋਂ ਇੱਕ ਹੈ, ਉਸ ਦੇ ਨਾਲ ਪਿੰਗਲਵਾੜਾ ਸੇਵਾ ਦਾ ਕੇਂਦਰ ਹੋਣ ਦੇ ਨਾਲ ਨਾਲ ਸਮਾਜਿਕ ਅਨਿਆਂ ਦੇ ਵਿਰੁੱਧ, ਸਮਾਜਿਕ ਬੇਇਨਸਾਫੀ ਦੇ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲਾ ਕੇਂਦਰ ਵੀ ਬਣ ਰਿਹਾ ਹੈ। ਸੇਵਾ ਤੇ ਸੰਘਰਸ਼ ਇਕੱਠੇ ਹੋ ਰਹੇ ਹਨ, ਇੱਕ ਮੰਚ ਉੱਤੇ ਆ ਰਹੇ ਹਨ। ਇਸ ਲਈ ਮੇਰੀ ਡਾਕਟਰ ਇੰਦਰਜੀਤ ਕੌਰ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਅਤੇ ਅਸੀਂ ਉਹਨਾਂ ਦੀ ਟੀਮ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਦੇ ਸਮਿਆਂ ਵਿੱਚ ਸਿਆਸੀ ਤੇ ਸਮਾਜਿਕ ਜ਼ਬਰ ਵਿਰੁੱਧ ਗੱਲ ਕਰਨ ਵਾਲੇ ਲਈ ਦਾ ਜਿਹੜਾ ਹੈ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਉਹਦੇ ਵਿੱਚ ਸਿਆਸੀ ਤੇ ਸਮਾਜਿਕ ਜ਼ਬਰ ਦੇ ਵਿਰੁੱਧ ਗੱਲ ਕਰਨ ਲਈ ਬਹੁਤ ਹੌਸਲਾ ਤੇ ਹਿੰਮਤ ਚਾਹੀਦੀ ਹੈ, ਬਹੁਤ ਸਿਦਕ ਤੇ ਸਮਰੱਥਾ ਚਾਹੀਦੀ ਹੈ ਅਤੇ ਉਹਨਾਂ ਨੇ ਅਜਿਹਾ ਸੰਘਰਸ਼ ਕਰਨ ਵਾਲੀਆਂ ਸ਼ਖਸੀਅਤਾਂ ਨੂੰ ਇਕੱਠਾ ਕਰਕੇ ਬਿਠਾਇਆ ਹੈ, ਮੌਕਾ ਦਿੱਤਾ ਹੈ ਵਿਚਾਰ ਵਟਾਂਦਰਾ ਕਰਨ ਦਾ, ਗੋਸ਼ਟ ਕਰਨ ਦਾ। ਗੋਸ਼ਟ ਪੰਜਾਬੀ ਜੀਵਨ ਦੇ ਕੇਂਦਰੀ ਸਿਧਾਂਤ ਨਾਨਕ ਸੋਚ ਦੀ ਬੁਨਿਆਦੀ ਚੂਲ ਹੈ। ਇਸ ਉਪਰਾਲੇ ਲਈ ਬੀਬੀ ਜੀ ਤੇ ਉਹਨਾਂ ਦੀ ਟੀਮ ਨੂੰ ਫਿਰ ਦੁਬਾਰਾ ਬਹੁਤ ਮੁਬਾਰਕਾਂ। ਬਾਹਰ ਤੋਂ ਆਈਆਂ ਸ਼ਖਸੀਅਤਾਂ ਲਈ ਮੈਂ ਥੋੜ੍ਹੇ ਜਿਹੇ ਸ਼ਬਦ ਅੰਗਰੇਜ਼ੀ ਦੇ ਵਿੱਚ ਬੋਲਾਂਗਾ। We all have gathered here to remember Bhagat Puran Singh Ji, the great humanist and visionary who spent his lifetime in serving the abandoned, the destitutes, and the physically challenged persons. We are very grateful to Dr. Inderjit Kaur that she has provided leadership To give us an opportunity to discuss the various aspects of political and social repression and forms of resistance. This repression exists in India and other countries, and it manifests in manifold ways, being operated through various social and state apparatuses and economic deprivation. It exists and manifests in the form of direct repression by the use of force, as well as indirectly in the caste, feudal, and religious structures. It exists in the patriarchal formations of our society. Punjab has a rich history of resistance to social and political oppression from the ancient days. The forms of resistance draw their strength from the Sikh Gurus and Sufi traditions, as well as from the saints of Bhakti movement and from the tradition of Nath Yogis and people's inherent disposition to resist. My topic to speak in this seminar is initiation of social discourse against political and social repression in Punjab. ਕਿ ਪੰਜਾਬ ਦੇ ਵਿੱਚ ਜਿਹੜਾ ਸਿਆਸੀ ਤੇ ਸਮਾਜਿਕ ਦਮਨ ਹੈ, ਉਹਦੇ ਵਿਰੁੱਧ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸੰਘਰਸ਼ ਸ਼ੁਰੂ ਹੋਇਆ। ਤੇ ਮੈਂ ਜਿਹੜਾ ਆਪਣਾ ਇਹ ਹੈਗਾ ਹੈ ਗੱਲਾਂ ਜਾਂ ਭਾਸ਼ਣ, ਇਹ ਸਿਰਫ ਦੋ ਸ਼ਖਸੀਅਤਾਂ ਤੱਕ ਮੈਂ ਉਹਨੂੰ ਸੀਮਿਤ ਰੱਖਾਂਗਾ ਸਮੇਂ ਦੀ ਥੋੜ ਕਰਕੇ, ਗੁਰੂ ਨਾਨਕ ਦੇਵ ਜੀ ਤੇ ਬਾਬਾ ਬੁੱਲ੍ਹੇ ਸ਼ਾਹ। ਇਹ ਤੱਥ ਬਹੁਤ ਸਪਸ਼ਟ ਹੈ ਕਿ ਸਿਆਸੀ ਤੇ ਸਮਾਜਿਕ ਦਮਨ ਤੇ ਜ਼ਬਰ ਬਹੁ ਪਰਤੀ ਵਰਤਾਰੇ ਹਨ। ਵੱਖ-ਵੱਖ ਸਮਿਆਂ ਵਿੱਚ ਇਹ ਵਰਤਾਰੇ ਵੱਖ-ਵੱਖ ਰੂਪਾਂ ਵਿੱਚ ਪ੍ਰਗਟ ਹੁੰਦੇ ਰਹੇ ਅਤੇ ਸਿਆਸੀ ਤੇ ਸਮਾਜਿਕ ਦਮਨ ਦਾ ਸ਼ਿਕਾਰ ਹੋਏ ਲੋਕ ਉਸ ਜ਼ਬਰ ਵਿਰੁੱਧ ਸੰਘਰਸ਼ ਕਰਦੇ ਰਹੇ। ਇਹ ਦਮਨ ਕਈ ਰੂਪਾਂ ਵਿੱਚ ਕਈ ਵਾਰੀ ਸਿੱਧੇ ਤੇ ਜਾਬਰਾਨਾ ਤਰੀਕੇ ਦੇ ਹੁੰਦੇ ਹਨ ਤੇ ਕਈ ਵਾਰੀ ਇਹ ਜਿਹੜਾ ਜ਼ਬਰ ਹੈ ਸਧਾਰਨ ਸਮਾਜਿਕ ਤੇ ਸਿਆਸੀ ਵਿਹਾਰ ਵਿੱਚ ਇਸ ਤਰ੍ਹਾਂ ਲੁਕਿਆ ਛਿਪਿਆ ਤੇ ਘੁਲਿਆ ਮਿਲਿਆ ਹੁੰਦਾ ਹੈ ਜਿਵੇਂ ਕਿ ਉਹ ਕੋਈ ਕੁਦਰਤੀ ਸਮਾਜੀ ਵਰਤਾਰਾ ਹੋਵੇ। ਜਿਵੇਂ ਸਾਡੇ ਸਮਾਜ ਵਿੱਚ ਜਾਤ ਪਾਤ ਆਧਾਰਿਤ ਜ਼ਬਰ ਜਿਹੜਾ ਹੈ ਉਹ ਸਮਾਜਿਕ ਵਿਹਾਰ ਵਿੱਚ ਇੰਜ ਘੁਲਿਆ ਮਿਲਿਆ ਹੈ ਕਿ ਜਿਵੇਂ ਉਹ ਕੋਈ ਸਮਾਜਿਕ ਨੇਮ ਹੋਵੇ, ਅਟਲ ਸਮਾਜਿਕ ਸੱਚਾਈ ਹੋਵੇ। ਛੂਆਛਾਤ ਤੇ ਹੋਰ ਜਾਬਰਾਨਾ ਤੌਰ ਤਰੀਕਿਆਂ ਦੇ ਨਾਲ ਨਾਲ ਇਹ ਸਮਾਜਿਕ ਵਿਹਾਰ ਦੀ ਹਰ ਪਰਤ ਵਿੱਚ ਸੂਖਮ ਹਿੰਸਾ ਦੇ ਵਜੋਂ ਹਾਜ਼ਰ ਰਹਿੰਦਾ ਹੈ।
ਦਲਿਤਾਂ ਅਤੇ ਹੋਰ ਪੀੜਤ ਜਾਤਾਂ ਦੇ ਲੋਕਾਂ ਲਈ ਲਗਾਤਾਰ ਮਾਨਸਿਕ ਪੀੜ ਦਾ ਕਾਰਨ ਬਣਦਾ ਹੈ। ਇਸੇ ਤਰ੍ਹਾਂ ਔਰਤ ਵਿਰੋਧੀ ਸੋਚ ਨੇ ਹਿੰਦੁਸਤਾਨੀ ਬਰੇ ਉਪ ਮਹਾਂਦੀਪ ਦੇ ਸਮਾਜਾਂ ਦੀ ਸਮੂਹਿਕ ਸੋਚ ਸਮਝ ਵਿੱਚ ਵੱਡੇ ਆਲ੍ਹਣੇ ਪਾਏ ਹੋਏ ਹਨ ਔਰ ਉਹ ਸੋਚ ਸਮਝ ਜਿਹੜੀ ਹੈ, ਸਾਡੀ ਸਮੂਹਿਕ ਸੋਚ ਸਮਝ ਦਾ ਹਿੱਸਾ ਬਣ ਗਈ ਹੈ। ਔਰਤ ਦਾ ਦਰਜਾ ਸਮਾਜ ਵਿੱਚ ਘਟਿਆ ਹੈ, ਭਾਵੇਂ ਕਿ ਹੁਣ ਹੋਰ ਤਰ੍ਹਾਂ ਦੇ ਉਪਰਾਲੇ ਹੋ ਰਹੇ ਨੇ, ਪਰ ਪਿਛਲਿਆਂ ਸਮਿਆਂ ਦੇ ਵਿੱਚ, ਪਿਛਲੀਆਂ ਸਦੀਆਂ 'ਚ ਹੀ ਵੇਖਦੇ ਹਾਂ ਤੇ ਉਹਨਾਂ ਦਾ ਦਰਜਾ ਘਟਿਆ ਔਰ ਇਹ ਤੈਅ ਹੋ ਗਿਆ ਕਿ ਔਰਤ ਦੇ ਸਮਾਜਿਕ ਵਿਹਾਰ, ਪੜ੍ਹਨ ਲਿਖਣ, ਵਿਆਹ ਕਰਵਾਉਣ, ਇਹਨਾਂ ਬਾਰੇ ਜਿਹੜੇ ਸਾਰੇ ਫੈਸਲੇ ਆ, ਉਹ ਮਰਦ ਹੀ ਕਰਨਗੇ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਅਸੀਂ ਵੇਖਦੇ ਹਾਂ ਕਿ ਕਈ ਤਰ੍ਹਾਂ ਦੀਆਂ ਤਾਕਤਾਂ ਨੇ ਪੰਜਾਬੀਆਂ ਵਿੱਚ ਸਿਆਸੀ ਤੇ ਸਮਾਜਿਕ ਦਮਨ ਵਿਰੁੱਧ ਆਵਾਜ਼ ਉਠਾਉਣ ਦੀ ਊਰਜਾ ਭਰੀ, ਤਾਕਤ ਭਰੀ। ਇਹ ਤਾਕਤਾਂ ਹਨ ਪੰਜਾਬ ਦੇ ਸੂਫੀ, ਭਗਤੀ ਲਹਿਰ ਦੇ ਸੰਤ ਕਵੀ, ਸਿੱਖ ਗੁਰੂ ਸਾਹਿਬਾਨ ਤੇ ਸਿੱਖ ਲਹਿਰ, ਸਿੱਧਨਾਥ ਯੋਗੀ ਪਰੰਪਰਾ। ਇਹਨਾਂ ਦੇ ਨਾਲ ਨਾਲ ਲੋਕ ਸ਼ਾਇਰ ਤੇ ਚਿੰਤਕਾਂ ਦੀ ਭੂਮਿਕਾ ਕਈ ਵਾਰੀ ਹਾਂ ਪੱਖੀ ਰੂਪ ਵਿੱਚ ਉੱਭਰੀ ਤੇ ਕਈ ਵਾਰੀ ਸਮਾਜ ਵਿੱਚ ਗਲਤ ਵਿਚਾਰਾਂ ਦੇ ਹੱਕ ਵਿੱਚ ਨਾ ਪੱਖੀ ਤੌਰ ਤੇ। ਇਹਨਾਂ ਸਭ ਪਰੰਪਰਾਵਾਂ ਵਿੱਚੋਂ ਸਿੱਖ ਗੁਰੂਆਂ ਦੀ ਭੂਮਿਕਾ ਮੂਹਰਲੀ, ਬੁਨਿਆਦੀ ਤੇ ਸਭ ਤੋਂ ਬੁਲੰਦ ਸੀ। ਜਦੋਂ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਤਾਂ ਉਸ ਸਮੇਂ ਉੱਤਰੀ ਹਿੰਦੁਸਤਾਨ ਵਿੱਚ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਸ਼ੇਖ ਫਰੀਦ ਜੀ ਅਤੇ ਹੋਰ ਸੂਫੀ ਤੇ ਨਾਥ ਯੋਗੀਆਂ ਦੀ ਬਾਣੀ ਗੂੰਜ ਰਹੀ ਸੀ। ਕਬੀਰ ਜੀ ਨੇ ਨਿਰਗੁਣ ਇੱਕ ਈਸ਼ਵਰਵਾਦ ਦਾ ਝੰਡਾ ਬੁਲੰਦ ਕਰਕੇ ਆਪਣੇ ਤਿੱਖੇ ਤੇ ਪ੍ਰਚੰਡ ਤੇਵਰਾਂ ਨਾਲ ਬ੍ਰਾਹਮਣਵਾਦ ਤੇ ਕਰਮਕਾਂਡ ਨਾਲ ਲੋਹਾ ਲਿਆ। ਨਾਥ ਯੋਗੀਆਂ ਦੇ ਸਿਧਾਂਤ ਯੋਗ, ਸਾਂਖ, ਬੁੱਧ ਧਰਮ ਤੇ ਤਾਂਤਰਿਕ ਪ੍ਰਣਾਲੀਆਂ ਵਿਚਲੇ ਸਿਧਾਂਤਾਂ ਦਾ ਮਿਸ਼ਰਣ ਸਨ। ਉਹ ਯੋਗ ਨੂੰ ਅਧਿਆਤਮਕ ਰੰਗ ਦੇ ਕੇ ਆਪਣੇ ਆਪ ਨੂੰ ਪੰਡਤ ਕਹਾਉਣ ਵਾਲੇ ਜਾਂ ਵਿਦਵਾਨ ਕਹਾਉਣ ਵਾਲੇ ਲੋਕਾਂ ਤੋਂ ਉੱਚਾ ਸਿੱਧ ਕਰਨਾ ਚਾਹੁੰਦੇ ਸਨ, ਪਰ ਉਹਨਾਂ ਦਾ ਵਿਰੋਧ ਪੰਜਾਬੀ ਸਮਾਜ ਵਿੱਚ ਬਹੁਤ ਸੀਮਤ ਰੂਪ ਵਿੱਚ ਸਵੀਕਾਰ ਕੀਤਾ ਗਿਆ। ਪਰ ਫਿਰ ਵੀ ਲੋਕਾਂ ਦੇ ਮਨਾਂ ਤੇ ਉਹਨਾਂ ਦੀ ਡੂੰਘੀ ਛਾਪ ਪਈ ਔਰ ਇਸੇ ਲਈ ਪੰਜਾਬ ਦੇ ਲੋਕ ਜਾਣਦੇ ਨੇ ਕਿ ਜੇ ਕਰਮਕਾਂਡ ਦਾ ਵਿਰੋਧ ਕਰਨਾ ਹੈ, ਬ੍ਰਾਹਮਣਵਾਦ ਦਾ ਵਿਰੋਧ ਕਰਨਾ ਹੈ, ਤਾਂ ਕਿੱਥੇ ਜਾਣਾ ਹੈ? ਜਾਣਾ ਹੈ ਨਾਥ ਜੋਗੀ ਕੋਲ। ਜੇ ਕਾਜ਼ੀਆਂ ਤੇ ਮੁਲਾਣਿਆਂ ਦੀ ਕੱਟੜਤਾ ਦਾ ਵਿਰੋਧ ਕਰਨਾ ਹੈ ਤਾਂ ਕਿੱਥੇ ਜਾਣਾ ਹੈ? ਜਾਣਾ ਹੈ ਨਾਥ ਦੇ ਟਿੱਲੇ ਤੇ। ਇਹੀ ਕਾਰਨ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਤੇ ਯੋਗੀਆਂ ਨਾਲ ਸੰਵਾਦ ਰਚਾਇਆ।
ਸਿਆਸੀ ਦਮਨ ਵਿਰੁੱਧ ਆਵਾਜ਼ ਦੀ ਸਭ ਤੋਂ ਬੁਲੰਦ ਮਿਸਾਲ ਸਾਨੂੰ ਬਾਬਰ ਬਾਣੀ ਦੇ ਰੂਪ ਵਿੱਚ ਮਿਲਦੀ ਹੈ। ਜਦੋਂ ਗੁਰੂ ਸਾਹਿਬ ਬਾਬਰ ਦੇ ਹਮਲੇ ਦਾ ਵਿਰੋਧ ਕਰਦੇ ਹਨ, ਉਸ ਦੁਆਰਾ ਕੀਤੇ ਜ਼ੁਲਮਾਂ ਨੂੰ ਕਲਮਬੰਦ ਕਰਕੇ ਕਰਦੇ ਤੇ ਭੰਡਦੇ ਹਨ। ਗੁਰੂ ਸਾਹਿਬ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਹੀ ਆਵਾਜ਼ ਨਹੀਂ ਉਠਾਉਂਦੇ, ਸਗੋਂ ਉਹ ਇੱਕ ਬਹੁਤ ਵੱਡੇ ਭੂਗੋਲਿਕ ਖਿੱਤੇ ਦੇ ਲੋਕਾਂ ਦੇ ਹੱਕ ਵਿੱਚ ਆਵਾਜ਼ ਉਠਾਉਂਦੇ ਹਨ ਤੇ ਕਹਿੰਦੇ ਹਨ, "ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ।" ਅਸੀਂ ਸਾਰੇ ਇਹਨਾਂ ਬੋਲਾਂ ਨੂੰ ਜਾਣਦੇ ਹਾਂ। ਉਹ ਬਾਬਰ ਦੀ ਫੌਜ ਨੂੰ ਪਾਪ ਕੀ ਜੰਝ ਕਹਿੰਦੇ ਹਨ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਬਾਬਰ ਦੇ ਹਮਲੇ ਕਾਰਨ ਸਾਰੇ ਹਿੰਦੁਸਤਾਨੀਆਂ ਨੂੰ ਦੁੱਖ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੁਰੂ ਸਾਹਿਬ ਸਭ ਦਾ ਜ਼ਿਕਰ ਕਰਦੇ ਹਨ। ਹਰ ਜੰਗ ਵਿੱਚ ਔਰਤਾਂ ਦੀ ਬੇਪਤੀ ਕਰਨ ਦਾ ਵਰਤਾਰਾ ਹਾਵੀ ਹੁੰਦਾ ਹੈ। ਗੁਰੂ ਸਾਹਿਬ ਸਭ ਧਰਮਾਂ ਦੀਆਂ ਔਰਤਾਂ ਦੀ ਹੋਈ ਬੇਪਤੀ ਦੀ ਨਿਸ਼ਾਨਦੇਹੀ ਕਰਦੇ ਹਨ। ਰਾਗ ਤਿਲੰਗ ਵਿੱਚ ਕਹਿੰਦੇ ਹਨ, ਮੁਸਲਮਾਨੀਆਂ ਪੜ੍ਹੇ ਕਤੇਬਾ, ਕਸ਼ਟ ਮੈਂ ਕਰੈ ਖੁਦਾਏ ਵੇ ਲਾਲੋ। ਮੁਸਲਮਾਨ ਔਰਤਾਂ ਕੁਰਾਨ ਪੜ੍ਹਦੀਆਂ ਹਨ ਤੇ ਤਕਲੀਫ ਵਿੱਚ ਅੱਲਾ ਅੱਲਾ ਕਰਦੀਆਂ ਹਨ। ਇਸ ਸ਼ਬਦ ਦੀ ਅਗਲੀ ਤੁਕ ਹੈ, ਜਾਤ ਸਨਾਤੀ ਹੋਰ ਹਿੰਦਵਾਣੀਆਂ, ਇਹ ਵੀ ਲੇਖੇ ਲਾਏ ਵੇ ਲਾਲੋ, ਕਿ ਹਿੰਦੂ ਧਰਮ ਦੀਆਂ ਸਭ ਜਾਤਾਂ ਦੀਆਂ ਲੋਕ ਦੀਆਂ ਇਸਤਰੀਆਂ ਦਾ ਵੀ ਇਹੋ ਹਾਲ ਹੈ। ਇਸੇ ਲਈ ਗੁਰੂ ਸਾਹਿਬ ਆਪਣੇ ਬੋਲਾਂ ਨੂੰ ਖੂਨ ਕੇ ਸੋਲੇ ਕਹਿੰਦੇ ਹਨ। ਖੂਨ ਕੇ ਸੋਲੇ ਗਾਵੀਐ ਨਾਨਕ, ਰਤ ਕਾ ਕੰਗੂ ਪਾਏ ਵੇ ਲਾਲੋ। ਬਾਬਰ ਬਾਣੀ ਵਿੱਚ ਔਰਤਾਂ ਤੇ ਹੋਏ ਜ਼ੁਲਮਾਂ ਦਾ ਜ਼ਿਕਰ ਭਰਪੂਰ ਹੈ। ਗੁਰੂ ਸਾਹਿਬ ਜਾਣਦੇ ਹਨ ਕਿ ਜੇਤੂ ਆਪਣੀ ਜਿੱਤ ਦੇ ਨਿਸ਼ਾਨ ਔਰਤਾਂ ਦੇ ਸਰੀਰਾਂ ਤੇ ਉਕਰਦੇ ਹਨ। ਰਾਗ ਆਸਾ ਵਿੱਚ ਉਹ ਲਿਖਦੇ ਹਨ, ਜਿਨ ਸਰ ਸੋਹਣ ਪੱਟੀਆਂ, ਮਾਂਗੀ ਪਾਏ ਸੰਦੂਰ, ਜੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂੜ। ਭਾਵ ਜਿਨ੍ਹਾਂ ਔਰਤਾਂ ਦੇ ਸਿਰ ਤੇ ਮੀੜੀਆਂ ਨਾਲ ਸਜੇ ਤੇ ਸੰਦੂਰ ਨਾਲ ਭਰੇ ਹੋਏ ਸਨ, ਉਹ ਸੀਸ ਕੈਂਚੀਆਂ ਨਾਲ ਮੁੰਨੇ ਜਾ ਰਹੇ ਹਨ ਤੇ ਉਹਨਾਂ ਦੇ ਸੰਘ ਘੁੱਟੇ ਜਾ ਰਹੇ ਹਨ। ਤੇ ਫਿਰ ਕਹਿੰਦੇ ਨੇ, ਇੱਕ ਹਿੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠੁਕਰਾਣੀ, ਇਕਨਾ ਪੇਰਨ ਸਿਰ ਖੁਰ ਪਾਟੇ, ਇਕਨਾ ਵਾਸ ਮਸਾਣੀ। ਭਾਵ ਹਿੰਦੂਆਂ, ਮੁਸਲਮਾਨਾਂ, ਭੱਟੀਆਂ, ਰਾਜਪੂਤਾਂ, ਸਭ ਦੀਆਂ ਇਸਤਰੀਆਂ ਦੇ ਕੱਪੜੇ ਸਿਰ ਤੋਂ ਲੈ ਕੇ ਪੈਰਾਂ ਤੱਕ ਲੀਰੋ ਲੀਰ ਹਨ। ਕਈਆਂ ਦਾ ਵਸੇਬਾ ਸਿਵਿਆਂ ਵਿੱਚ ਹੋ ਗਿਆ ਹੈ, ਭਾਵ ਉਹਨਾਂ ਦਾ ਕਤਲ ਹੋ ਗਿਆ ਹੈ।
ਗੁਰੂ ਸਾਹਿਬ ਬਹੁਤ ਹੀ ਤਿੱਖੀ ਤੇ ਆਵਾਜ਼ ਵਿੱਚ, ਬੜੀ ਬੁਲੰਦ ਆਵਾਜ਼ ਵਿੱਚ ਕਹਿੰਦੇ ਹਨ, ਰਤਨ ਵਿਗਾੜ ਵਿਗੋਏ ਕੁੰਤੀ, ਮੋਇਆਂ ਸਾਰ ਨ ਕਾਈ। ਕੁੱਤਿਆਂ ਨੇ ਅਮੋਲਕ ਮੁਲਕ ਨੂੰ ਖਰਾਬ ਤੇ ਬਰਬਾਦ ਕਰ ਦਿੱਤਾ ਹੈ, ਕੋਈ ਮੋਇਆਂ ਦੀ ਸਾਰ ਨਹੀਂ ਲੈਂਦਾ। ਇਸ ਤਰ੍ਹਾਂ ਬਾਬਰ ਬਾਣੀ ਦੇ ਰੂਪ ਵਿੱਚ ਸਾਨੂੰ ਸਿਆਸੀ ਜ਼ਬਰ ਵਿਰੁੱਧ ਆਵਾਜ਼ ਉਠਾਉਣ ਦੀ ਰਵਾਇਤ ਮਿਲਦੀ ਹੈ, ਜੋ ਪੰਜਾਬੀਆਂ ਦੇ ਮਨਾਂ ਵਿੱਚ ਮੌਜੂਦ ਨਾਵਰੀ ਦੀ ਰਵਾਇਤ ਨੂੰ ਹੋਰ ਮਜ਼ਬੂਤ ਕਰਦੀ ਹੈ। ਪਰ ਸਿਆਸੀ ਜ਼ਬਰ ਵਿਰੁੱਧ ਆਵਾਜ਼ ਬਾਬਰ ਬਾਣੀ ਤੱਕ ਸੀਮਤ ਨਹੀਂ। ਗੁਰੂ ਸਾਹਿਬ ਦੀ ਬਾਣੀ ਵਿੱਚ ਇਸ ਦੇ ਉਦਾਹਰਣ ਥਾਂ-ਥਾਂ ਤੇ ਮਿਲਦੇ ਨੇ। ਗੁਰੂ ਸਾਹਿਬ ਦੂਸਰੇ ਦੇ ਹੱਕ ਨੂੰ ਮਾਰਨਾ, ਉਸ ਨੂੰ ਉਹ ਜਿਹੜਾ ਹੈ ਹਰਾਮ ਮੰਨਦੇ ਨੇ ਤੇ ਕਹਿੰਦੇ ਨੇ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਜਿਹੜੇ ਲੋਕ ਜ਼ੁਲਮ ਕਰਦੇ ਨੇ ਤੇ ਦੂਸਰਿਆਂ ਦਾ ਹੱਕ ਮਾਰਦੇ ਨੇ, ਗੁਰੂ ਸਾਹਿਬ ਨੇ ਉਹਨਾਂ ਨੂੰ ਲਹੂ ਪੀਣੇ ਆਖਿਆ। ਜੇ ਰਤ ਪੀਵੈ ਮਾਨਸਾ, ਤਿਨ ਕਿਉ ਨਿਰਮਲ ਚੀਤ। ਇਨਸਾਫ ਕਰਨ ਵਾਲੇ ਕਾਜ਼ੀਆਂ ਬਾਰੇ ਕਹਿੰਦੇ ਨੇ, ਕਾਜੀ ਹੋ ਕੇ ਬਹੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ। ਤੇ ਵੇਲੇ ਦੇ ਹਾਕਮਾਂ ਬਾਰੇ ਉਹਨਾਂ ਕਿਹਾ, ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ। ਰਾਜੇ ਦੀ ਨੌਕਰਸ਼ਾਹੀ ਤੇ ਉਸਦੇ ਚਾਕਰਾਂ ਬਾਰੇ ਕਿਹਾ, ਚਾਕਰ ਨਹਿਦਾ ਪਾਇਨ ਘਾਓ, ਰਤ ਪਿਤ ਕੁੱਤੋ ਚਟ ਜਾਓ। ਇਹ ਨੌਕਰਸ਼ਾਹ ਲੋਕਾਂ ਤੇ ਨੌਂਦਰਾਂ ਨਾਲ ਜ਼ਖਮ ਕਰਦੇ ਹਨ, ਕੁੱਤਿਆਂ ਵਾਂਗ ਪਰਜਾ ਦਾ ਲਹੂ ਪੀਂਦੇ ਹਨ। ਇਹ ਹੈ ਗੁਰੂ ਸਾਹਿਬ ਦੀ ਸੰਗਰਾਮਮਈ ਭਾਸ਼ਾ। ਗੁਰੂ ਸਾਹਿਬ ਇਹ ਵੀ ਚੰਗੀ ਤਰ੍ਹਾਂ ਪਛਾਣਦੇ ਹਨ ਕਿ ਜਿਹੜਾ ਜ਼ਬਰ ਹੈ, ਦਮਨ ਹੈ, ਇਹ ਸਿਆਸੀ ਦਾਇਰਿਆਂ ਤੱਕ ਸੀਮਤ ਨਹੀਂ, ਇਹ ਧਾਰਮਿਕ ਤੇ ਸਮਾਜਿਕ ਦਾਇਰਿਆਂ ਵਿੱਚ ਵੀ ਵਿਚਰਦਾ ਹੈ। ਅਨਿਆਂ ਦੀ ਬੇਇਨਸਾਫੀ ਦੀ ਬੁਣਤੀ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਰਾਹੀਂ ਬੁਣੀ ਜਾਂਦੀ ਹੈ। ਗੁਰੂ ਸਾਹਿਬ ਰਾਗ ਧਨਾਸਰੀ ਵਿੱਚ ਕਹਿੰਦੇ ਹਨ, ਕਾਦੀ ਕੂੜ ਬੋਲੇ ਮਲ ਖਾਏ, ਬ੍ਰਾਹਮਣ ਨਾਵੈ ਜੀਆ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਭਾਵ ਕਾਜੀ ਝੂਠ ਬੋਲਦੇ ਤੇ ਮੈਲਾ ਖਾਂਦੇ ਹਨ, ਬ੍ਰਾਹਮਣ ਨਹਾਉਂਦੇ ਧੋਂਦੇ, ਭਾਵ ਕਰਮਕਾਂਡ ਕਰਦੇ ਤੇ ਲੋਕਾਂ ਦਾ ਘਾਣ ਕਰਦੇ ਹਨ। ਅੰਨ੍ਹੇ ਜੋਗੀ ਨੂੰ ਰਸਤੇ ਦਾ ਨਹੀਂ ਪਤਾ। ਇਹ ਤਿੰਨ ਤਰ੍ਹਾਂ ਦੇ ਧਾਰਮਿਕ ਆਗੂ ਸਮਾਜਿਕ ਉਜਾੜੇ ਦਾ ਕਾਰਨ ਬਣਦੇ ਹਨ। ਤੀਨੈ ਉਜਾੜੇ ਕਾ ਬੰਧ। ਗੁਰੂ ਸਾਹਿਬ ਧਰਮ ਦੇ ਨਾਂ ਹੇਠ ਜ਼ੁਲਮ ਕਰਨ ਵਾਲਿਆਂ ਦੀ ਨਿਸ਼ਾਨਦੇਹੀ ਥਾਂ ਥਾਂ ਤੇ ਕਰਦੇ ਹਨ। ਮਾਨਸ ਖਾਣੇ ਕਰੈ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਮਨੁੱਖਾਂ ਨੂੰ ਖਾ ਜਾਣ ਵਾਲੇ ਨਮਾਜ਼ਾਂ ਪੜ੍ਹਦੇ ਹਨ, ਜਿਨ੍ਹਾਂ ਦੀਆਂ ਗਰਦਨਾਂ ਵਿੱਚ ਜਨੇਊ ਪਏ ਹੋਏ ਹਨ, ਉਹ ਛੁਰੀਆਂ ਚਲਾਉਂਦੇ ਹਨ। ਤੇ ਇਸੇ ਸ਼ਬਦ ਵਿੱਚ ਉਹ ਕਹਿੰਦੇ ਨੇ, ਮੱਥੇ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ। ਭਾਵ ਉਹ ਮੱਥੇ ਤੇ ਟਿੱਕਾ ਲਾਉਂਦਾ ਹੈ, ਲੱਕ ਵਿੱਚ ਧੋਤੀ ਬੰਨ੍ਹਦਾ ਹੈ, ਉਹਦੇ ਹੱਥ ਵਿੱਚ ਛੁਰੀ ਹੈ, ਉਹ ਸੰਸਾਰ ਦਾ ਕਸਾਈ ਹੈ। ਗੁਰੂ ਸਾਹਿਬ ਦੀ ਬਾਣੀ ਨਿੱਜੀ ਸਾਧਨਾ ਦਾ ਮੰਤਰ ਨਹੀਂ ਹੈ, ਸਗੋਂ ਇਹ ਸਮਾਜਿਕ ਅਨਿਆਂ ਵਿਰੁੱਧ ਲੜਨ ਦੀ ਊਰਜਾਵਾਨ ਆਵਾਜ਼ ਹੈ। ਇਹੀ ਕਾਰਨ ਹੈ ਕਿ ਗੁਰੂ ਸਾਹਿਬ ਰਾਗ ਵਡਹੰਸ ਵਿੱਚ ਸਾਨੂੰ ਦੱਸਦੇ ਹਨ, ਮਰਨ ਨਾ ਮੰਦਾ ਲੋਕਾ ਆਖੀਐ ਜੇ ਕੋਈ ਮਰ ਜਾਣੈ, ਮਰਨ ਮਨਸਾ ਸੂਰਿਆਂ ਹੱਕ ਹੈ, ਜੇ ਹੋਏ ਮਰਨ ਪਰਵਾਣੋ। ਉਹਨਾਂ ਨੇ ਸਾਨੂੰ ਸਾਂਝੀਵਾਲਤਾ ਤੇ ਪ੍ਰੇਮ ਦਾ ਰਾਹ ਦੱਸਿਆ ਤੇ ਇਹ ਵੀ ਦੱਸਿਆ ਕਿ ਇਸ ਰਾਹ ਤੇ ਚੱਲਣਾ ਸੌਖਾ ਨਹੀਂ। ਸ਼ਲੋਕ ਵਾਰਾਂ ਤੇ ਵਧੀਕ ਵਿੱਚ ਉਹਨਾਂ ਨੇ ਸਾਨੂੰ ਵੰਗਾਰਿਆ, ਜਦ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਇਸ ਤਰ੍ਹਾਂ ਗੁਰੂ ਨਾਨਕ ਜੀ ਨੇ ਸਾਡੇ ਲਈ ਮਾਰਗ ਤੈਅ ਕਰ ਦਿੱਤਾ, ਸਮਾਜਿਕ ਅਨਿਆਂ ਵਿਰੁੱਧ ਲੜਨ ਦਾ ਮਾਰਗ, ਪ੍ਰੇਮ ਤੇ ਸਾਂਝੀਵਾਲਤਾ ਦਾ ਮਾਰਗ, ਜਿਸ ਤੇ ਚੱਲਣਾ ਹਰ ਮਨੁੱਖ ਦਾ ਫਰਜ਼ ਹੈ ਅਤੇ ਇਸ ਫਰਜ਼ ਨੂੰ ਨਿਭਾਉਣ ਲਈ ਸਿਰ ਤਲੀ ਤੇ ਰੱਖਣਾ ਪੈਂਦਾ ਹੈ। ਹੁਣ ਦੇ ਸਮੇਂ ਵੀ ਅਜਿਹੇ ਹੀ ਸਮੇਂ ਨੇ। ਸਿਆਸੀ ਦਮਨ ਸਿਖਰ ਤੇ ਹੈ, ਸਮਾਜਿਕ ਅਨਿਆਂ ਸਿਖਰ ਤੇ ਹੈ। ਜੇ ਫਲਸਤੀਨ ਵਿੱਚ ਸਿਆਸੀ ਦਮਨ ਸਿਖਰ ਤੇ ਹੈ ਤਾਂ ਸਾਡੇ ਦੇਸ਼ ਵਿੱਚ ਵੰਡ ਪਾਊ ਤਾਕਤਾਂ ਨੇ ਸਮਾਜ ਨੂੰ ਖੇਰੂ ਖੇਰੂ ਕਰਨ ਲਈ ਪੂਰੀ ਵਾਹ ਲਾਈ ਹੋਈ ਹੈ। ਦਲਿਤ, ਘੱਟ ਗਿਣਤੀ ਫਿਰਕਿਆਂ ਦੇ ਲੋਕ, ਪਛੜੀਆਂ ਜਾਤੀਆਂ ਦੇ ਲੋਕ, ਗਰੀਬ, ਸਾਧਨ ਵਿਹੂਣੇ ਅੱਜ ਵੰਡ ਪਾਊ ਤੇ ਕਾਰਪੋਰੇਟ ਤਾਕਤਾਂ ਦੇ ਨਿਸ਼ਾਨੇ ਤੇ ਹਨ। ਤੇ ਨਾਨਕ ਬਾਣੀ ਸਾਨੂੰ ਪੁਕਾਰ ਰਹੀ ਹੈ ਕਿ ਅਸੀਂ ਇਹਨਾਂ ਵੰਡ ਪਾਊ ਤੇ ਸਮਾਜ ਨੂੰ ਲੁੱਟਣ ਤੇ ਤਬਾਹ ਕਰਨ ਵਾਲੀਆਂ ਤਾਕਤਾਂ ਵਿਰੁੱਧ ਲੜੀਏ, ਪ੍ਰੇਮ ਦੇ ਮਾਰਗ ਤੇ ਚੱਲੀਏ। ਅਸੀਂ ਜਾਣਦੇ ਹਾਂ ਕਿ ਸਿੱਖ ਧਰਮ ਦੀ ਜੁਝਾਰੂ ਲਹਿਰ ਗੁਰੂ ਅਰਜਨ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਦੀਆਂ ਕੁਰਬਾਨੀਆਂ, ਗੁਰੂ ਹਰਗੋਬਿੰਦ ਸਾਹਿਬ ਦੇ ਮੀਰੀ ਪੀਰੀ ਦੇ ਸੰਕਲਪ ਤੇ ਸਿੱਖ ਸ਼ਹੀਦਾਂ ਦੀਆਂ ਪਰੰਪਰਾਵਾਂ ਚੋਂ ਲੰਘਦੀ ਹੋਈ ਗੁਰੂ ਗੋਬਿੰਦ ਸਿੰਘ ਜੀ ਦੇ ਸਮਿਆਂ ਵਿੱਚ ਖਾਲਸੇ ਦੀ ਸਥਾਪਨਾ ਦੇ ਰੂਪ ਵਿੱਚ ਸਿਖਰ ਤੇ ਪਹੁੰਚੀ ਅਤੇ ਗੁਰੂ ਸਾਹਿਬ ਦੇ ਸੰਦੇਸ਼ ਤੇ ਅਦੁੱਤੀ ਕੁਰਬਾਨੀਆਂ ਨੇ ਪੰਜਾਬੀ ਸਮਾਜ ਵਿੱਚ ਜਮਹੂਰੀ ਰੂਹ ਫੂਕ ਕੇ ਖਾਲਸੇ ਤੇ ਪੰਜਾਬੀਆਂ ਨੂੰ ਇਤਿਹਾਸ ਨੂੰ ਮੋੜਾ ਦੇਣ ਵਾਲੀ ਤਾਕਤ ਬਣਾ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਕਿਆਦਤ ਵਿੱਚ ਪੰਜਾਬ ਦੇ ਵੱਡੇ ਹਿੱਸੇ ਵਿੱਚੋਂ ਜਗੀਰਦਾਰੀ ਦਾ ਖਾਤਮਾ ਹੋਇਆ ਤੇ ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਤੇ ਹੋਰ ਸਿੱਖ ਸ਼ਹੀਦਾਂ ਦੇ ਸਫ਼ਰ ਰਾਹੀਂ ਸਿੱਖ ਮਿਸਲਾਂ ਜ਼ਬਰ ਦੇ ਵਿਰੁੱਧ ਲੜਨ ਦੀ ਤਾਕਤ ਬਣੀਆਂ, ਜਿਨ੍ਹਾਂ ਦਾ ਇੱਕ ਵੱਖਰੀ ਤਰ੍ਹਾਂ ਦਾ ਜਲੌ ਅਸੀਂ 1920ਵਿਆਂ ਵਿੱਚ ਗੁਰਦੁਆਰਾ ਸੁਧਾਰ ਲਹਿਰ ਦੇ ਰੂਪ ਵਿੱਚ ਵੇਖਿਆ, ਜਦੋਂ ਉਹਨਾਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਲੜੀ ਔਰ ਵੱਡੀਆਂ ਮਹਾਨ ਕੁਰਬਾਨੀਆਂ ਦਿੱਤੀਆਂ। ਇਹ ਸਫ਼ਰ ਬਹੁਤ ਲੰਬਾ ਹੈ, ਕੁਰਬਾਨੀਆਂ ਨਾਲ ਭਰਿਆ ਹੋਇਆ, ਪਰ ਨਾਲ ਨਾਲ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਸਿੱਖੀ ਦੀ ਆਵਾਜ਼ ਦਾ ਰੂਪ ਕੀ ਹੈ।
ਇਹ ਰੂਪ ਸਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਮਿਲਦਾ ਹੈ, ਜਿਸ ਵਿੱਚ ਬਾਬਾ ਸ਼ੇਖ ਫਰੀਦ ਜੀ ਦੀ ਆਵਾਜ਼ ਹੈ, ਜਿਹੜੇ ਸਾਨੂੰ ਦੱਸਦੇ ਨੇ ਕਿ ਸਾਨੂੰ ਰੁੱਖਾਂ ਜਿਹੀ ਜਰਾਂਦ ਚਾਹੀਦੀ ਹੈ। ਉੱਥੇ ਭਗਤ ਕਬੀਰ ਜੀ ਦੀ ਆਵਾਜ਼ ਹੈ ਜਿਹੜੀ ਇਹ ਧੁਨੀ ਬੁਲੰਦ ਕਰਦੀ ਹੈ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨਾ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਬੱਚਿਆਂ ਨੇ ਸ਼ਬਦ ਪੜ੍ਹਿਆ ਸੀ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਦੀਨ ਕੀ ਹੈ? ਇਸ ਦਾ ਸੰਕਲਪ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਹੀ ਮਿਲਦਾ ਹੈ। ਬੇਗਮਪੁਰੇ ਦਾ ਸੰਕਲਪ, ਭਗਤ ਰਵਿਦਾਸ ਜੀ ਦਾ ਦਿੱਤਾ ਹੋਇਆ ਸੰਕਲਪ। ਅਤੇ ਪੰਜਾਬ ਦੇ ਲੋਕ, ਦੱਬੇ ਕੁਚਲੇ ਲੋਕ ਬੇਗਮਪੁਰਾ ਸਥਾਪਿਤ ਕਰਨ ਲਈ ਲੜਾਈ ਲੜਦੇ ਆਏ ਹਨ ਤੇ ਲੜਦੇ ਰਹਿਣਗੇ। ਅਸੀਂ ਵੀ ਇਸ ਲੜਾਈ ਦੇ ਹਿੱਸੇਦਾਰ ਬਣੀਏ। ਇਸ ਪੰਜਾਬੀਆਂ ਨੇ ਸਿਆਸੀ ਤੇ ਸਮਾਜਿਕ ਦਮਨ ਵਿਰੁੱਧ ਕਰਨ ਦਾ ਸਾਡੇ ਕੋਲ ਅਮੀਰ ਵਿਰਸਾ ਹੈ, ਪੂਰਨੇ ਪਏ ਹੋਏ ਹਨ ਤੇ ਸਾਡੇ ਖਿੱਤੇ ਦੇ ਲੋਕ ਇਹਨਾਂ ਪੂਰਨਿਆਂ ਨੂੰ ਗੂੜ੍ਹਾ ਕਰਦੇ ਰਹੇ ਹਨ ਅਤੇ ਸਾਡਾ ਕੰਮ ਹੈ ਉਹਨਾਂ ਪੂਰਨਿਆਂ ਤੇ ਚੱਲਣਾ। ਪੰਜਾਬ ਵਿੱਚ ਬੁਲੰਦ ਹੋਈਆਂ ਆਵਾਜ਼ਾਂ ਵਿੱਚੋਂ ਮੈਂ ਸਿਰਫ ਬਾਬਾ ਬੁੱਲ੍ਹੇ ਸ਼ਾਹ ਦਾ ਜ਼ਿਕਰ ਕਰਾਂਗਾ, ਉਸ ਬਾਗੀ ਰੂਹ ਦੀ ਆਵਾਜ਼ ਜੋ ਆਪਣੇ ਆਪ ਨੂੰ ਮਨਸੂਰ ਤੇ ਸਰਮਦ ਦੀ ਸਫ ਵਿੱਚ ਖੜ੍ਹਿਆਂ ਕਰਦੀ ਹੈ, ਗੁਰੂ ਤੇਗ ਬਹਾਦਰ ਜੀ ਨੂੰ ਗਾਜੀ ਮੰਨਦੀ ਹੈ, ਹਜ਼ਰਤ ਮੁਹੰਮਦ ਤੇ ਭਗਵਾਨ ਕ੍ਰਿਸ਼ਨ ਦੀਆਂ ਰਵਾਇਤਾਂ ਨੂੰ ਇੱਕਮਿਕ ਕਰਨਾ ਲੋਚਦੀ ਹੈ, ਹੀਰ ਰਾਂਝੇ ਨੂੰ ਪੰਜਾਬੀਆਂ ਦੇ ਨਾਇਕ ਸਥਾਪਿਤ ਕਰਦੀ ਹੈ। ਇਹੀ ਕਾਰਨ ਹੈ ਕਿ ਅੱਜ ਦੇ ਪੰਜਾਬ ਵਿੱਚ, ਚੜ੍ਹਦੇ ਤੇ ਲਹਿੰਦੇ ਪੰਜਾਬ ਵਿੱਚ ਬੁੱਲ੍ਹੇ ਸ਼ਾਹ ਦੀ ਆਵਾਜ਼ ਬਹੁਤ ਉੱਚੀ ਗੂੰਜਦੀ ਹੈ। ਉਹ ਧਾਰਮਿਕ ਆਗੂਆਂ ਨੂੰ ਭੰਡਦਾ ਹੋਇਆ ਕਹਿੰਦਾ ਹੈ, ਬੁੱਲ੍ਹਿਆ ਕਾਜੀ ਰਿਸ਼ਵਤੇ ਮੁੱਲਾਂ ਰਾਜੀ ਮੌਤ। ਤੇ ਫਿਰ ਕਹਿੰਦਾ ਹੈ, ਠਾਕਰ ਦੁਆਰੇ ਠੱਗ ਬਸੇ ਫਾਹੀ ਦੁਆਰ ਮਸੀਤ। ਤੇ ਉਸਨੇ ਸਿਆਸੀ ਤੇ ਧਾਰਮਿਕ ਆਗੂਆਂ ਨੂੰ ਵੰਗਾਰਿਆ, ਕਿਆ ਪੜ੍ਹ ਪੜ੍ਹ ਸ਼ੇਖ ਮਸਾਇਖ ਕਹਾਵੇਂ, ਉਲਟੇ ਮਸਲੇ ਘਰੋਂ ਬਣਾਵੇਂ, ਬੇਅਕਲਾਂ ਨੂੰ ਲੁੱਟ ਲੁੱਟ ਖਾਵੇਂ, ਉਲਟੇ ਸਿੱਧੇ ਕਰ ਕਰਾਰ। ਤੇ ਅੱਜ ਵੀ ਸਾਡੇ ਸਿਆਸੀ ਆਗੂ ਤੇ ਧਾਰਮਿਕ ਆਗੂ ਨਿੱਤ ਉਲਟੇ ਮਸਲੇ ਘੜਦੇ ਤੇ ਬਣਾਉਂਦੇ ਨੇ, ਲੋਕਾਂ ਨੂੰ ਲੁੱਟਦੇ ਨੇ, ਝੂਠੇ ਕੌਲ ਕਰਾਰ ਕਰਦੇ ਨੇ। ਤੇ ਬੁੱਲ੍ਹੇ ਸ਼ਾਹ ਨੇ ਕਿਹਾ, ਸੱਚ ਆਖ ਮਨਾ ਕਿਉਂ ਡਰਨਾ ਏ, ਇਸ ਸੱਚ ਪਿੱਛੇ ਤੂੰ ਤਰਨਾ ਏ, ਸੱਚ ਸਦਾ ਆਬਾਦੀ ਕਰਨਾ ਏ, ਸੱਚ ਵਸਤ ਅਚੰਭਾ ਆਈ ਏ। ਤੇ ਬੁੱਲ੍ਹੇ ਸ਼ਾਹ ਨੇ ਸਾਨੂੰ ਵੰਗਾਰਿਆ ਕਿ ਅਸੀਂ ਸਰਕਾਰੇ ਦਰਬਾਰੇ ਛਿੰਝ ਪਾਉਣੀ ਹੈ, ਵਾਹ ਵਾਹ ਛਿੰਝ ਪਈ ਦਰਬਾਰ। ਤੇ ਲਲਕਾਰਿਆ, ਨੰਗ ਨਮੂਸ ਇੱਥੋਂ ਦਾ ਇੱਥੇ ਲਾਹ, ਪਗੜੀ ਭੋਏਂ ਮਾਰ। ਤੇ ਉਸਨੇ ਕਿਹਾ ਕਿ ਅਸੀਂ ਸਿਆਸੀ ਤੇ ਧਾਰਮਿਕ ਆਗੂਆਂ ਦਾ ਨਕਲ ਨਾ ਕਰੀਏ, ਸਗੋਂ ਉਹਨੇ ਕਿਹਾ ਉਲਟੀ ਦਸਤਕ ਦਈਏ।
ਇਸੇ ਤਰ੍ਹਾਂ ਉਸਨੇ ਗੁਰੂ ਨਾਨਕ ਸਾਹਿਬ ਵਾਂਗ ਇਹਨਾਂ ਕੱਟੜਤਾ ਦਾ ਵਿਰੋਧ ਕੀਤਾ। ਅਸੀਂ ਵੇਖਦੇ ਹਾਂ ਵਿਚਾਰਾਂ ਦੀ ਕਿੰਨੀ ਵੱਡੀ ਸਾਂਝ ਹੈ ਤੇ ਉਸਨੇ ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ। ਹੋਰੀ ਖੇਲੂਗੀ ਕਹਿ ਬਿਸਮਿੱਲਾ। ਉਹਨੇ ਕਿਹਾ, ਅਸੀਂ ਹੋਲੀ ਬਿਸਮਿੱਲਾ ਕਹਿ ਕੇ ਹੋਲੀ ਖੇਡਾਂਗੇ। ਸ਼ਾਹ ਹੁਸੈਨ ਦੇ ਸ਼ਬਦਾਂ 'ਚ ਰਲ ਮਿਲ ਕੇ ਝੁਰਮਟ ਪਾਵਾਂਗੇ। ਸਾਡੇ ਕੋਲ ਬਹੁਤ ਮਿਸਾਲਾਂ ਨੇ। ਪਗੜੀ ਸੰਭਾਲ ਜੱਟਾ ਲਹਿਰ, ਗਦਰ ਪਾਰਟੀ ਦੀ ਲਹਿਰ, ਰੌਲਟ ਐਕਟ ਵਿਰੁੱਧ ਜਲਿਆਂਵਾਲੇ ਬਾਗ ਦੇ ਸਾਕੇ ਦੀ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਬੱਬਰ ਅਕਾਲੀ ਲਹਿਰ, ਕਿਰਤੀ ਲਹਿਰ, ਭਗਤ ਸਿੰਘ ਤੇ ਉਸਦੇ ਸਾਥੀਆਂ ਦੀ ਲਹਿਰ, ਕਿਸਾਨ ਮੋਰਚੇ ਤੇ ਹੁਣ 2020-21 ਵਿੱਚ ਹੋਇਆ ਕਿਸਾਨ ਸੰਘਰਸ਼। ਸਾਡੇ ਕੋਲ ਭਾਈ ਕਨ੍ਹਈਆ ਤੇ ਭਗਤ ਪੂਰਨ ਸਿੰਘ ਦੀ ਸੇਵਾ ਦੀਆਂ ਰਵਾਇਤਾਂ ਨੇ। ਸਾਨੂੰ ਸਿਰਫ ਇਹਨਾਂ ਰਵਾਇਤਾਂ ਤੇ ਅਮਲ ਕਰਨ ਦੀ ਲੋੜ ਹੈ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੀ ਗੱਲ ਸਮਾਪਤ ਕਰਨੀ ਚਾਹਾਂਗਾ ਕਿ ਪੰਜਾਬ ਦੇ ਵਿੱਚ ਸਿਆਸੀ ਤੇ ਸਮਾਜਿਕ ਸੰਘਰਸ਼ ਦੇ ਵਿਰੁੱਧ ਕਿਵੇਂ ਜਿਹੜੀਆਂ ਸੀ ਸਾਡੇ ਵਡੇਰਿਆਂ ਨੇ ਆਵਾਜ਼ਾਂ ਬੁਲੰਦ ਕੀਤੀਆਂ ਔਰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਆਵਾਜ਼ਾਂ ਨੂੰ ਸੁਣੀਏ, ਉਹਨਾਂ ਨੂੰ ਸਮਝੀਏ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ, ਉਹਨਾਂ ਦੇ ਕਹੇ ਤੇ ਚੱਲਦੇ ਹੋਏ ਸਮਾਜਿਕ ਅਨਿਆਂ ਦੇ ਵਿਰੁੱਧ, ਬੇਇਨਸਾਫੀ ਦੇ ਵਿਰੁੱਧ ਅਸੀਂ ਇਕੱਠੇ ਹੋਈਏ ਔਰ ਸੰਘਰਸ਼ ਕਰੀਏ। ਔਰ ਡਾਕਟਰ ਇੰਦਰਜੀਤ ਕੌਰ ਜੀ ਨੇ ਅੱਜ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਬੈਠੇ ਹਾਂ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਜਿਹੜੇ ਬਾਹਰੋਂ ਸਾਡੇ ਕੋਲ ਆਏ ਨੇ ਸਾਨੂੰ ਸੰਬੋਧਿਤ ਕਰਨ ਲਈ ਸ਼ਖਸੀਅਤਾਂ, ਉਹਨਾਂ ਸਭ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਪਿੰਗਲਵਾੜੇ ਦੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ।
Pingalwara, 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 Pingalwara.